ਪਹਿਲੋਂ ਵੱਡੇ ਨੇ ਘਰੋਂ ਕੱਢੀ ਵੇ, ਤੂੰ ਵੀ ਕਸਰ ਕੋਈ ਨਾ ਛੱਡੀ ਵੇ। ਮੈਨੂੰ ਸੜਕ ਤੇ ਬੰਨ੍ਹ ਦਿਓ ਕੁੱਲੀ, ਮੈਂ ਆਪਣਾ ਟਾਈਮ ਟਪਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ ਮੰਗ ਕੇ ਖਾ ਲੂੰਗੀ। ਨਹੀਂ ਜਾਣਾ ਕੁੜੀ ਦੇ ਬੂਹੇ, ਮੈਂ ਰੋਟੀ
ਮੰਗ ਕੇ ਖਾ ਲਾਂਗੀ।
ਉਹ ਪਿਓ ਨੂੰ ਆਖੇ ਡੈਡੀ, ਸਹੁਰੇ ਨੂੰ ਕੰਜਰ ਕਹਿੰਦੀ ਆ। ਆਪ ਫੋਨ ਤੇ ਭਾਬੀਆਂ ਨੂੰ ਨਿੱਤ ਮੱਤਾਂ ਦਿੰਦੀ ਆ। ਪਹਿਲੋਂ ਆਪਣੀ ਪੀੜ੍ਹੀ ਥੱਲੇ ਆਪ ਤਾਂ ਨਿਗਾਹ ਵੀ ਮਾਰੀ ਨਹੀਂ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ, ਜਦੋਂ ਨੂੰਹ
ਬਣਦੀ ਨਾ ਧੀ। ਹੁਣ ਸੱਸ ਕਿਵੇਂ ਮਾਂ ਬਣ ਜੇ ਓਏ, ਜਦੋਂ ਨੂੰਹ ਬਣਦੀ ਨਾ ਧੀ।
ਹੋ ਸੱਚ ਆਖਦੇ ਸਿਆਣੇ, ਪੇਕੇ ਮਾਵਾਂ ਨਾ, ਤੇ ਘੱਟ ਰਿਸ਼ਤਾ ਨੀ ਭਾਬੀਆਂ ਭਰਾਵਾਂ ਨਾ। ਹੋ ਸੱਚ ਆਖਦੇ ਸਿਆਣੇ, ਪੇਕੇ ਮਾਵਾਂ ਨਾ, ਤੇ ਘੱਟ ਰਿਸ਼ਤਾ ਨੀ ਭਾਬੀਆਂ ਭਰਾਵਾਂ ਨਾ। ਪਾਉਣ ਪੇਕੇ ਜੇ ਨਣਾਨਾਂ ਕਦੇ ਫੇਰੀਆਂ, ਸੂਈ ਨੀ ਧਾਗਾ ਪਾਉਣ ਦਿੰਦੀਆਂ। ਹੁਣ ਭਾਬੀਆਂ ਕਿਤੇ ਜੇ ਖਾਨਦਾਨੀ, ਮਾਵਾਂ ਨੀ ਚੇਤੇ ਆਉਣ ਦਿੰਦੀਆਂ। ਹੁਣ ਭਾਬੀਆਂ ਕਿਤੇ ਜੇ ਖਾਨਦਾਨੀ, ਮਾਵਾਂ ਨੀ ਚੇਤੇ ਆਉਣ ਦਿੰਦੀਆਂ।